ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਹਿੰਦੁਸਤਾਨ, ਇੰਡੀਆ ਦਾ ਭਰਮਣ ਕਰਕੇ ਵੇਖ ਲਓ, ਮੁਤਾਲਿਆ ਕਰਕੇ ਵੇਖ ਲਓ, ਜਿੰਨੇ ਠੱਗ ਸਾਧ ਬਾਬੇ ਪੰਜਾਬ ਸਟੇਟ ਦੇ ਅੰਦਰ ਮਿਲਦੇ ਨੇ, ਇੰਨੇ ਦੂਜੀਆਂ ਸਟੇਟਾਂ ਵਿੱਚ ਨਹੀਂ ਮਿਲਦੇ। ਨੰਬਰ 1, ਜਿੰਨੇ ਠੱਗਾਂ ਦੇ ਡੇਰੇ ਪੰਜਾਬ ਵਿੱਚ ਮਿਲਦੇ ਨੇ, ਇੰਨੇ ਦੂਜੀਆਂ ਸਟੇਟਾਂ ਵਿੱਚ ਅਨੁਪਾਤ ਵਿੱਚ, ਪਰਸੈਂਟੇਜ ਵਿੱਚ ਨਹੀਂ ਮਿਲਣਗੇ। ਤੁਸੀਂ ਆਪਣਿਆਂ ਬੱਚਿਆਂ ਨੂੰ, ਧੀਆਂ ਨੂੰ, ਪੁੱਤਾਂ ਨੂੰ ਡੇਰਿਆਂ ਦੇ ਉੱਤੇ ਛੱਡ ਕੇ ਆਉਂਦੇ ਹੋ ਵੀ ਸ਼ਾਇਦ ਕੁਛ ਪਾ ਲੈਣਗੇ, ਪਰ ਪਾਉਣ ਦੀ ਬਜਾਏ ਜਿਹੜੀ ਉਮਰ ਦੇ ਅੰਦਰ ਤੁਸਾਂ ਉਹਨਾਂ ਨੂੰ ਕੋਈ ਸਿਖਾਉਣ ਦਾ ਯਤਨ ਕਰਨਾ ਸੀ, ਉਹਨਾਂ ਨੇ ਕੋਈ ਸਿੱਖਣਾ ਸੀ, ਉਹਨਾਂ ਦੀ ਉਮਰ ਦਾ ਸਮਾਂ ਹੀ ਗਵਾ ਦਿੰਦੇ ਹੋ। ਕੁਛ ਉਹਨਾਂ ਨੇ ਬਣਨਾ ਸੀ, ਕੁਛ ਉਹਨਾਂ ਨੇ ਪੜ੍ਹਨਾ ਸੀ, ਕੁਝ ਉਹਨਾਂ ਨੇ ਕਲਾ ਸਿੱਖਣੀ ਸੀ, ਉਹ ਸਮਾਂ ਤੇ ਡੇਰਿਆਂ ਦੇ ਅੰਦਰ ਧੱਕੇ ਖਾਂਦਿਆਂ ਨਿਕਲ ਗਏ, ਮੱਝਾਂ ਗਾਵਾਂ ਨੂੰ ਪੱਠੇ ਪਾਉਂਦਿਆਂ ਨਿਕਲ ਗਏ, ਬੌਕਰਾਂ ਮਾਰਦਿਆਂ, ਝਾੜੂ ਮਾਰਦਿਆਂ ਨਿਕਲ ਗਏ। ਕਿਸੇ ਬਾਬੇ ਦਾ ਆਪਣਾ ਬੱਚਾ ਨਾ ਝਾੜੂ ਮਾਰਦਾ ਹੈ, ਨਾ ਸੇਵਾ ਕਰਦਾ ਹੈ, ਨਾ ਮੱਝਾਂ ਗਾਵਾਂ ਵੱਲ ਆਉਂਦਾ ਹੈ। ਉਹ ਰਹਿੰਦਾ ਹੈ ਐਸ਼ੋ ਇਸ਼ਰਤ ਦੇ ਅੰਦਰ ਸਾਫ਼ ਸੁਥਰਾ, ਤੇ ਤੁਹਾਨੂੰ ਉੱਲੂ ਬਣਾ ਕੇ ਉੱਧਰ ਲਾ ਛੱਡਦੇ, ਵੇਖੋ ਜੀ, ਸੇਵਾ ਕਰਨੀ ਬੜੀ ਚੰਗੀ ਹੁੰਦੀ। ਡੇਰਿਆਂ ਦੀ ਸੱਚਾਈ ਤੁਹਾਨੂੰ ਨਹੀਂ ਪਤਾ। ਡੇਰਿਆਂ ਵਾਲੇ ਆਮ ਗ੍ਰਹਿਸਤੀ ਨਾਲੋਂ ਵੱਡੇ ਗ੍ਰਹਿਸਤੀ ਨੇ। ਡੇਰਿਆਂ ਵਾਲੇ ਆਮ ਸੰਸਾਰੀ ਨਾਲੋਂ ਵੱਡੇ ਸੰਸਾਰੀ ਨੇ। ਉਹਨਾਂ ਦਾ ਸੰਸਾਰ ਤੋਂ ਬਿਨਾਂ ਕੰਮ ਚੱਲਦਾ ਹੀ ਨਹੀਂ। ਦੁਨੀਆਦਾਰੀ ਤੋਂ ਬਿਨਾਂ, ਗ੍ਰਹਿਸਤ ਤੋਂ ਬਿਨਾਂ ਉਹਨਾਂ ਦਾ ਕੰਮ ਚੱਲਦਾ ਹੀ ਨਹੀਂ। ਭਾਵੇਂ ਉਹ ਗ੍ਰਹਿਸਤ ਤੋਂ ਭੱਜੇ ਨੇ, ਭਾਵੇਂ ਉਹ ਉਪਰਾਮ ਹੋ ਕੇ ਰਹਿਣ ਦਾ ਯਤਨ ਕਰਦੇ ਨੇ, ਪਰ ਗ੍ਰਹਿਸਤੀਆਂ ਤੋਂ ਬਿਨਾਂ, ਸੰਸਾਰੀਆਂ ਤੋਂ ਬਿਨਾਂ ਉਹਨਾਂ ਦਾ ਡੇਰਾ ਡੰਡਾ ਚੱਲਦਾ ਹੀ ਨਹੀਂ, ਉਹਨਾਂ ਦਾ ਕੰਮ ਚੱਲਦਾ ਹੀ ਨਹੀਂ। ਉਹ ਕੋਈ ਸਾਧੂ ਨਹੀਂ ਹੈ। ਅਸਲੀ ਸਾਧੂ ਉਹ ਹੈ ਜਿਹੜਾ ਗ੍ਰਹਿਸਤ ਦੇ ਵਿੱਚ ਅਸੂਲਾਂ ਨੂੰ ਪਾਲਦਾ ਹੈ, ਫਰਜ਼ਾਂ ਨੂੰ ਨਿਭਾਉਂਦਾ ਹੈ ਤੇ ਆਪਣੇ ਅੰਦਰ ਨੂੰ ਤਰਤੀਬ ਦਿੰਦਾ ਹੈ, ਸੁਧਾਰਦਾ ਹੈ। ਅਸਲੀ ਗ੍ਰਹਿਸਤੀ ਉਹ ਹੈ, ਅਸਲੀ ਸਾਧੂ ਉਹ ਹੈ। ਜਿੰਨੇ ਠੱਗ ਨੇ, ਮੈਂ ਵੱਖਰੀ ਵੀਡੀਓ ਬਣਾਵਾਂਗਾ ਵੀ ਇਹ ਗ੍ਰਹਿਸਤੀ ਕਿਉਂ ਨਹੀਂ ਬਣ ਰਹੇ। ਤੁਸੀਂ ਗੁਰੂ ਸਾਹਿਬਾਨਾਂ ਨੂੰ ਲੈ ਲਓ, ਭੱਟਾਂ ਨੂੰ ਲੈ ਲਓ, ਭਗਤਾਂ ਨੂੰ ਲੈ ਲਓ, ਸਾਰੇ ਗ੍ਰਹਿਸਤੀ ਨੇ, ਬਾਲ ਬੱਚੇਦਾਰ ਨੇ। ਹਾਂ, ਉਮਰ ਦੇ ਤਕਾਜ਼ੇ ਦੇ ਨਾਲ ਜਿਵੇਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਗ੍ਰਹਿਸਤ ਮਾਰਗ ਵਿੱਚ ਨਹੀਂ ਆਏ, ਵੱਖਰੀ ਗੱਲ ਹੈ, ਮੈਂ ਇਹ ਵੱਖਰੀ ਵੀਡੀਓ ਬਣਾਵਾਂਗਾ। ਤੋ ਅਸਲੀ ਸਾਧੂ ਉਹ ਹੈ ਜਿਹੜਾ ਗ੍ਰਹਿਸਤ ਵਿੱਚ ਰਹਿੰਦਿਆਂ ਫਰਜ਼ਾਂ ਨੂੰ ਪਾਲਦਾ ਹੈ, ਇਮਾਨਦਾਰੀ ਨਾਲ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦਾ ਹੈ ਔਰ ਆਪਣੇ ਕਮਾਏ ਵਿੱਚੋਂ ਕੁਛ ਨਾ ਕੁਛ ਤਿਲ ਫੁੱਲ ਸੱਜੇ ਖੱਬੇ ਦਸਵੰਧ ਦੇ ਰੂਪ ਵਿੱਚ ਕੱਢ ਕੇ ਲੋਕ ਭਲਾਈ ਦੇ, ਸਮਾਜ ਭਲਾਈ ਦੇ ਕੰਮ ਕਰਦਾ ਹੈ। ਅਸਲੀ ਸਾਧੂ ਉਹ ਹੈ। ਇਹ ਸਾਧੂ ਨਹੀਂ ਹੈ ਜਿਹੜੇ ਤੁਹਾਡੀ ਕਮਾਈ ਦੇ ਸਿਰ ਦੇ ਉੱਤੇ ਡੇਰੇ ਬਣਾ ਬਣਾ ਕੇ ਮਹਿੰਗੀਆਂ ਕਾਰਾਂ ਦੇ ਅੰਦਰ ਤੇ ਰੇਸ਼ਮੀ ਲਿਬਾਸ ਦੇ ਅੰਦਰ ਘੁੰਮਦੇ ਨੇ। ਹਿੰਦੁਸਤਾਨ ਦੇ ਸਾਧੂ ਦੇ ਅੰਦਰ ਇੱਕ ਦੁਬਿਧਾ ਸ਼ੁਰੂ ਤੋਂ ਲੈ ਕੇ ਰਹੀ ਹੈ, ਔਰ ਇਹ ਦੁਬਿਧਾ ਇਹ ਹੈ ਵੀ ਸੰਸਾਰ ਨੂੰ ਛੱਡੋ ਤਾਂ ਰੱਬ ਮਿਲਦਾ ਹੈ। ਪਰ ਜਿਹੜਾ ਗੁਰੂ ਨਾਨਕ ਦਾ ਵਿਧਾਨ ਹੈ, ਉਹਦਾ ਸੰਵਿਧਾਨ ਹੈ, ਉਹ ਕਹਿੰਦਾ ਹੈ ਗ੍ਰਹਿਸਤ ਦੇ ਵਿੱਚ ਰਹੋ ਤਾਂ ਰੱਬ ਦੀ ਨੇੜਤਾ ਪਾ ਸਕੋਗੇ। ਪਰ ਤੁਸੀਂ ਗੁਰੂ ਨਾਨਕ ਦੀ ਤੇ ਸੁਣਨੀ ਨਹੀਂ ਨਾ।
ਗੁਰੂ ਨਾਨਕ ਤੇ ਕੇਵਲ ਓਹਲਾ ਹੈ, ਗੁਰੂ ਨਾਨਕ ਤੇ ਕੇਵਲ ਤੁਹਾਡੇ ਲਈ ਪਰਦਾ ਹੈ, ਸੁਣਨੀ ਤੁਸੀਂ ਇੱਕ ਪਖੰਡੀ ਬਾਬੇ ਦੀ ਹੈ। ਸੰਸਾਰ ਤੋਂ ਭੱਜੋ ਨਾ, ਸੰਸਾਰ ਦੀ ਵਾਸ਼ਨਾ ਜਿੱਥੇ ਵੀ ਭੱਜ ਕੇ ਜਾਓਗੇ, ਤੁਹਾਡੇ ਨਾਲ ਤੁਹਾਨੂੰ ਖਲੋਤੀ ਮਿਲੇਗੀ। ਦੇਹ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਉਹ ਜਿਹੜੀ ਤੁਹਾਡੀ ਵਾਸ਼ਨਾ ਹੈ, ਉਹ ਤੁਹਾਡੀ ਡੇਰਿਆਂ ਦੇ ਅੰਦਰੋਂ ਨੰਗੀ ਹੋ ਕੇ ਨਾਚ ਕਰਦੀ ਹੋਈ ਆਮ ਲੋਕਾਂ ਨੂੰ ਦਿਸਦੀ ਹੈ। ਹਰ ਚੌਥੇ ਦਿਨ ਰੇਡੀਓ, ਟੀਵੀ, ਅਖਬਾਰਾਂ ਦੇ ਅੰਦਰ ਤੁਹਾਡੇ ਕਿੱਸੇ, ਤੁਹਾਡੀਆਂ ਖਬਰਾਂ ਹੈੱਡ ਨਿਊਜ਼ ਬਣ ਕੇ ਛਪਦੀਆਂ ਨੇ। ਉਹ ਤੁਹਾਡੀ ਵਾਸ਼ਨਾ ਦਾ ਪ੍ਰਤੀਕ ਹੈ, ਤੁਹਾਡੀ ਵਾਸ਼ਨਾ ਦਾ ਸਬੂਤ ਹੈ। ਚਲੋ, ਮੈਂ ਇੱਕ ਹੋਰ ਗੱਲ ਕਰ ਦਿਆਂ। ਇਹ ਗ੍ਰਹਿਸਤ ਨੂੰ ਛੱਡ ਕੇ, ਮਾਂ ਛੱਡੀ, ਪਿਓ ਛੱਡਿਆ, ਧੀਆਂ ਛੱਡੀਆਂ, ਪੁੱਤ ਛੱਡੇ, ਗ੍ਰਹਿਸਤ ਨੂੰ ਛੱਡ ਕੇ ਤੇ ਤੁਸੀਂ ਬੱਚਿਆਂ ਨੂੰ ਚੜ੍ਹਾ ਦਿੱਤਾ ਵੀ ਬਾਬਿਆਂ ਦੇ ਡੇਰੇ ਤੇ ਤੁਰ ਜਾ, ਸਾਧੂ ਬਣ ਜਾ। ਉਹ ਸਾਧੂ ਬਣ ਵੀ ਗਏ। ਚਿਮਟਾ ਵਜਾਉਣਾ ਸਿੱਖ ਲਿਆ, ਢੋਲਕੀ ਵਜਾਉਣੀ ਸਿੱਖ ਲਈ ਤੇ ਦੋ ਚਾਰ ਘਸੀਆਂ ਪਿੱਟੀਆਂ ਕਹਾਣੀਆਂ ਇੱਧਰੋਂ ਲੈ, ਇੱਧਰੋਂ ਲੈ, ਉਹ ਕਹਾਣੀਆਂ ਬਣਾਉਣੀਆਂ ਸੁਣਾਉਣੀਆਂ ਸਿੱਖ ਲਈਆਂ ਤੇ ਆਪਣੇ ਆਪ ਨੂੰ ਸਾਧੂ ਬਣਾ ਲਿਆ, ਮੰਨ ਲਿਆ, ਨਾਂ ਦੇ ਨਾਲ ਲਿਖ ਲਿਆ, ਫਲਾਣਾ ਫਲਾਣਾ ਪਰਮ ਸੰਤ, ਯੇ ਵੋ ਫਲਾਨ ਢੀਂਗ, ਹੁੰਦਾ ਕੁਛ ਵੀ ਨਹੀਂ। ਜੇ ਉਹ ਸਾਧੂ ਬਣ ਗਏ ਨੇ ਤੇ ਤੁਹਾਡੇ ਵਿੱਚ ਕੀ ਲੈਣ ਆਉਂਦੇ ਨੇ? ਧਨੀਆ ਲੈਣ ਆਉਂਦੇ ਨੇ ਤੁਹਾਡੇ ਕੋਲੋਂ? ਫਿਰ ਚੌਥੇ ਦਿਨ ਉਹ ਤੁਹਾਡੇ ਕੋਲ ਹੀ ਭੱਜੇ ਆਉਂਦੇ ਨੇ ਤੇ ਤੁਹਾਨੂੰ ਆਣ ਕੇ ਪ੍ਰੇਰਦੇ ਨੇ, ਹੁਣ ਦਾਨ ਤੁਸੀਂ ਦਿਓ, ਸਾਡਾ ਡੇਰਾ ਬਣਦਾ ਹੈ, ਸਾਡਾ ਹਾਲ ਬਣਦਾ ਹੈ, ਸਾਡਾ ਗੁਰਦੁਆਰਾ ਬਣਦਾ ਹੈ, ਸਾਡਾ ਆਹ ਬਣਦਾ ਹੈ, ਅਸੀਂ ਹੁਣ ਕਾਰ ਲੈਣੀ, ਅਸੀਂ ਹੁਣ ਆਹ ਕਰਨਾ ਹੈ, ਅਸੀਂ ਪੱਥਰ ਲਵਾਉਣਾ ਹੈ, ਅਸੀਂ ਹੁਣ ਉੱਤੇ ਛੱਤ ਪੱਕੀ ਕਰਨੀ ਹੈ, ਤੁਸੀਂ ਦਾਨ ਦਿਓ। ਅੱਛਾ, ਭੱਜੇ ਵੀ ਤੁਹਾਡੇ ਵਿੱਚੋਂ ਤੇ ਮੁੜ ਕੇ ਆ ਵੀ ਤੁਹਾਡੇ ਵਿੱਚ ਰਹੇ ਨੇ, ਤੁਹਾਡੇ ਕੋਲੋਂ ਹੀ ਆਏ ਹੋਏ। ਅਤੀਤ ਗ੍ਰਹਿਸਤ ਛੱਡ, ਫਿਰ ਉਨਹੂ ਕੈ ਕਰ ਮੰਗਣ ਜਾਈ, ਉੱਥੇ ਹੀ ਹੱਥ ਫੈਲਾ ਕੇ ਮੰਗਦੇ ਨਜ਼ਰ ਆਉਂਦੇ ਨੇ। ਤੇ ਜਿਹੜਾ ਜ਼ਿਆਦਾ ਦਿੰਦਾ ਹੈ, ਉਹ ਵੱਡਾ ਸੇਵਾਦਾਰ ਬਣ ਜਾਂਦਾ ਹੈ। ਜਿਹੜਾ ਕੋਈ ਮੇਰੇ ਵਰਗਾ ਦਿੰਦਾ ਨਹੀਂ, ਇਹਨਾਂ ਨੂੰ ਖਰੀ ਖੋਟੀ ਸੁਣਾ ਕੇ ਭਜਾ ਦਿੰਦਾ ਹੈ, ਬੂਹੇ ਨਹੀਂ ਵੜਨ ਦਿੰਦਾ, ਉਹ ਇਹਨਾਂ ਵਾਸਤੇ ਨਾਸਤਿਕ ਬਣ ਜਾਂਦਾ ਹੈ, ਕਾਮਰੇਡ ਬਣ ਜਾਂਦਾ ਹੈ। ਪਰ ਅਸੀਂ ਨਾਸਤਿਕ ਨਹੀਂ ਹਾਂ, ਅਸੀਂ ਸੱਚੇ ਆਸਤਿਕ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਉੱਤੇ ਆਸਥਾ ਰੱਖਣ ਵਾਲੇ। ਅਸੀਂ ਪਖੰਡੀ ਲਾਣਿਆਂ ਦੇ ਉੱਤੇ ਆਸਥਾ ਰੱਖਣ ਵਾਲੇ ਨਹੀਂ ਹਾਂ। ਖੈਰ, ਘਰਾਂ ਦੀ ਜਗ੍ਹਾ ਦੇ ਉੱਤੇ ਇਹਨਾਂ ਨੇ ਡੇਰੇ ਬਣਾ ਲਏ, ਪੁੱਤਾਂ ਦੀ ਜਗ੍ਹਾ ਦੇ ਉੱਤੇ ਇਹਨਾਂ ਨੇ ਆਪਣੇ ਚੇਲੇ ਪਾਲ ਲਏ। ਵਾਸ਼ਨਾ ਕਿੱਥੇ ਮਰੀ ਇਹਨਾਂ ਦੀ? ਜੇ ਵਾਸ਼ਨਾ ਮਰੀ ਹੁੰਦੀ, ਚੇਲੇ ਬਣਾਉਣ ਦੀ ਕੀ ਲੋੜ ਸੀ? ਵਾਸ਼ਨਾ ਮਰੀ ਹੁੰਦੀ ਤੇ ਡੇਰੇ ਥਾਪਣ ਦੀ ਕੀ ਲੋੜ ਸੀ? ਕੀ ਭਲਾ ਹੋ ਰਿਹਾ ਡੇਰਿਆਂ ਤੋਂ? ਕੋਈ ਡੇਰਿਆਂ ਦੇ ਵਿੱਚੋਂ IAS, IPS, ਕੋਈ ਜੱਜ, ਕੋਈ ਸਕਾਲਰ ਬਣ ਕੇ ਨਿਕਲਦਾ ਡੇਰਿਆਂ ਦੇ ਅੰਦਰੋਂ? ਖੈਰ, ਉਹ ਇੱਕ ਵੱਖਰਾ ਵਿਸ਼ਾ ਹੈ। ਤੋ ਪੁੱਤਾਂ ਦੀ ਜਗ੍ਹਾ ਚੇਲਿਆਂ ਨੇ ਲੈ ਲਈ, ਘਰਾਂ ਦੀ ਜਗ੍ਹਾ ਡੇਰਿਆਂ ਨੇ ਲੈ ਲਈ। ਸਾਰਾ ਕੁਝ ਜਿਉਂ ਦਾ ਤਿਉਂ ਚੱਲ ਰਿਹਾ, ਸਿਰਫ ਥੋੜ੍ਹਾ ਜਿਹਾ ਰੂਪ ਬਦਲਿਆ ਹੈ, ਹੋਰ ਕੁਝ ਵੀ ਨਹੀਂ।
ਇਹਨਾਂ ਦਾ ਕੋਈ ਵੀ ਕੰਮ ਤੁਹਾਡੇ ਤੋਂ ਬਿਨਾਂ, ਤੁਹਾਡੇ ਤੋਂ ਮਤਲਬ ਸੰਸਾਰ ਤੋਂ ਬਿਨਾਂ, ਸੰਸਾਰ ਮਤਲਬ ਗ੍ਰਹਿਸਤ ਤੋਂ ਬਿਨਾਂ ਚੱਲਦਾ ਹੀ ਨਹੀਂ। ਇਸ ਕਰਕੇ ਸੰਸਾਰ ਨੂੰ ਸਮਝਣਾ ਸੀ, ਪਰ ਇਹਨਾਂ ਨੇ ਇੱਕ ਤੁਹਾਡੀ ਕਮਜ਼ੋਰੀ ਦੀ ਨਬਜ਼ ਨੂੰ ਪਛਾਣਿਆ, ਡੇਰੇ ਬਣਾ ਲਏ, ਵਿਹਲੇ ਰਹਿਣਾ, ਚੰਗਾ ਖਾਣਾ, ਚੰਗਾ ਹੰਢਾਉਣਾ, ਚੰਗਾ ਪੀਣਾ, ਤੇ ਜਦੋਂ ਤੁਸੀਂ ਆਏ ਤੇ ਤੁਹਾਨੂੰ ਭੁਲੇਖੇ ਦਾ ਸ਼ਿਕਾਰ ਬਣਾ ਦੇਣਾ, ਤੁਸੀਂ ਬਣ ਵੀ ਜਾਣਾ ਆਰਾਮ ਦੇ ਨਾਲ। ਇਹ ਵਿਹਲੜਾਂ ਦੇ ਡੇਰੇ ਤੁਹਾਡੇ ਸਿਰੋਂ ਬਣ ਰਹੇ ਨੇ। ਤੁਸੀਂ ਆਪਣੇ ਘਰ ਨੂੰ ਪੱਕਿਆਂ ਕਰਾਉਣ ਲੱਗਿਆਂ ਦੇਰੀ ਲਾ ਦਿੰਦੇ ਹੋ, ਪਰ ਡੇਰੇਦਾਰ ਦਾ ਡੇਰਾ ਬਣ ਜਾਣਾ ਚਾਹੀਦਾ। ਕਿਉਂਕਿ ਜਿੰਨੀਆਂ ਝੂਠੀਆਂ ਕਹਾਣੀਆਂ ਨੇ ਉਹ ਜੋੜ ਜੋੜ ਕੇ ਤੁਹਾਡੇ ਕੰਨਾਂ ਦੇ ਅੰਦਰ ਉਹਨਾਂ ਨੇ ਪਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਤੁਸੀਂ ਸਿਰ ਹਿਲਾਉਣਾ ਸ਼ੁਰੂ ਕਰ ਦੇਣਾ ਹੈ ਤੇ ਮੰਨੀ ਜਾਣਾ, ਬਾਬਾ ਜੀ ਬੜੇ ਜਾ ਰਹੇ ਸਨ, ਬਾਬਾ ਜੀ ਬੜੇ ਜਾ ਰਹੇ ਸਨ। ਜਦੋਂ ਵੀ ਮੌਕਾ ਮਿਲਦਾ ਹੈ, ਇਹਨਾਂ ਪਖੰਡੀ ਸਾਧਾਂ ਦੀ ਵਾਸ਼ਨਾ ਭੜਕ ਜਾਂਦੀ ਹੈ ਤੇ ਗੁਨਾਹਗਾਰੀ ਹੋ ਕੇ ਸਾਬਤ ਹੁੰਦੇ ਨੇ, ਗੁਨਾਹਗਾਰੀ ਬਣ ਕੇ ਸਾਹਮਣੇ ਆਉਂਦੇ ਨੇ। ਜਿਵੇਂ ਲੱਕੜ ਹੈ ਨਾ ਜਿਹੜੀ, ਲੱਕੜ ਦੇ ਅੰਦਰ ਅੱਗ ਹੁੰਦੀ ਹੈ, ਪਰ ਅੱਗ ਦਿਸਦੀ ਨਹੀਂ ਨਾ। ਜੇ ਲੱਕੜ ਦੇ ਚੀਰਾ ਵੀ ਦਓ, ਚੀਰ ਫਾੜ ਵੀ ਕਰੋ, ਤਾਂ ਵੀ ਅੱਗ ਨਹੀਂ ਦਿਸਦੀ। ਪਰ ਜਿਵੇਂ ਚਿੰਗਾਰੀ ਲਿਆ ਕੇ ਉਹਦੇ ਕੋਲ ਰੱਖਦੇ ਹੋ ਤੇ ਅੱਗ ਉਸੇ ਵਕਤ ਉਹਦੇ ਅੰਦਰ ਦੀ ਅੱਗ ਵੀ ਭੜਕ ਜਾਂਦੀ ਹੈ। ਇਹਨਾਂ ਦੇ ਅੰਦਰ ਵਾਸ਼ਨਾ ਹੈ, ਉਹ ਵਾਸ਼ਨਾ ਭੜਕ ਜਾਂਦੀ ਹੈ ਜਿਵੇਂ ਹੀ ਇਹਨਾਂ ਨੂੰ ਕੋਈ ਬਾਹਰੋਂ ਚਿੰਗਾਰੀ ਮਿਲਦੀ ਹੈ। ਖੈਰ, ਮੈਨੂੰ ਇੱਕ ਅਖੀਰ ਤੇ ਗੱਲ ਕਹਿ ਦਿਆਂ ਵੀ ਅੰਨ੍ਹੇ ਦੀ ਵਾਸ਼ਨਾ ਹਰ ਵਕਤ ਬਣੀ ਰਹਿੰਦੀ ਹੈ, ਮੈਂ ਕੁਝ ਨਾ ਕੁਝ ਵੇਖਾਂ, ਕਿਉਂਕਿ ਉਹਦੇ ਕੋਲ ਅੱਖਾਂ ਨਹੀਂ ਹੈ ਜਗਤ ਦਾ ਤਮਾਸ਼ਾ ਵੇਖਣ ਲਈ। ਇਹਨਾਂ ਦੀ ਵਾਸ਼ਨਾ ਹਰ ਵਕਤ ਬਣੀ ਰਹਿੰਦੀ ਹੈ ਕੁਰੀਤੀਆਂ ਦੇ ਅੰਦਰ, ਉਲਝਣਾਂ ਦੇ ਅੰਦਰ ਉਲਝਣ ਦੀ। ਨਾ ਇਹ ਧਨ ਤੋਂ ਮੁਕਤ ਨੇ, ਨਾ ਇਹ ਕਾਮ ਤੋਂ ਮੁਕਤ ਨੇ, ਨਾ ਇਹ ਕ੍ਰੋਧ ਤੋਂ ਮੁਕਤ ਨੇ, ਨਾ ਇਹ ਨਿੰਦਾ ਚੁਗਲੀ ਤੋਂ ਮੁਕਤ ਨੇ। ਇੱਕ ਦੂਜੇ ਦੇ ਕਾਤਲ ਬਣੇ ਬੈਠੇ ਨੇ। ਇੱਕ ਇੱਕ ਚਾਰ ਦੀਵਾਰੀ ਦੇ ਅੰਦਰ ਪੰਜ ਪੰਜ ਤੇ ਡੇਰੇ ਬਣੇ ਬੈਠੇ ਨੇ। ਹਰ ਕੋਲ ਬੰਦੂਕਾਂ ਰੱਖੀਆਂ ਨੇ ਵੀ ਦੂਜੇ ਦਾ ਖਤਰਾ, ਦੂਜੇ ਦਾ ਖਤਰਾ। ਚੰਗੇ ਸਾਧੂ ਹੋ ਤੁਸੀਂ। ਖੈਰ, ਕੰਨ ਬੰਦ ਕਰਨ ਨਾਲ, ਜ਼ੁਬਾਨ ਬੰਦ ਕਰਨ ਨਾਲ ਵਾਸ਼ਨਾ ਨਹੀਂ ਮਰਦੀ ਹੁੰਦੀ। ਅੱਖਾਂ ਬੰਦ ਕਰਨ ਨਾਲ ਉੱਲੂ ਲੋਕ ਤੁਹਾਡੇ ਚੇਲੇ ਬਣ ਜਾਂਦੇ ਨੇ। ਚੰਗੇ ਤੇ ਸਮਝਦਾਰ ਲੋਕ ਤੁਹਾਨੂੰ ਦੂਰੋਂ ਹੀ ਜੀ ਸਤਿ ਸ੍ਰੀ ਅਕਾਲ ਕਹਿ ਦਿੰਦੇ ਨੇ, ਨੇੜੇ ਨਹੀਂ ਢੁੱਕਣ ਦਿੰਦੇ। ਖੈਰ, ਗੁਰਬਾਣੀ ਨੂੰ ਖੁਦ ਪੜ੍ਹੋ, ਗੁਰੂ ਗ੍ਰੰਥ ਸਾਹਿਬ ਜੀ ਤੇ ਆਸਥਾ ਰੱਖੋ। ਨਾਸਤਿਕ ਅਸੀਂ ਨਹੀਂ, ਨਾਸਤਿਕ ਉਹ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਤੇ ਅੰਨ੍ਹੇ ਬਣ ਕੇ ਅੰਨ੍ਹਿਆਂ ਦੇ ਪਿੱਛੇ ਲੱਗੇ ਨੇ। ਨਾਸਤਿਕ ਉਹ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਤੇ ਇਹਨਾਂ ਦੇ ਲੱਲੇ ਪੱਪੇ ਸੁਣ ਕੇ ਤੇ ਇਹਨਾਂ ਨੂੰ ਗੁਰੂ ਨਾਲੋਂ ਵੱਡਾ ਰੁਤਬਾ ਦੇ ਕੇ ਇਹਨਾਂ ਦੀ ਪੂਜਾ ਪ੍ਰਤਿਸ਼ਠਾ ਵਿੱਚ ਲੱਗੇ ਨੇ। ਆਸਥਾ ਰੱਖੋ ਗੁਰੂ ਗ੍ਰੰਥ ਸਾਹਿਬ ਜੀ ਤੇ, ਵਿਸ਼ਵਾਸ ਰੱਖੋ ਗੁਰੂ ਗ੍ਰੰਥ ਸਾਹਿਬ ਜੀ ਤੇ, ਬਾਣੀ ਖੁਦ ਪੜ੍ਹੋ, ਖੁਦ ਸਮਝੋ ਤੇ ਆਪਣੇ ਤੇ ਅਪਲਾਈ ਕਰੋ ਤਾਂ ਕਿ ਤੁਹਾਡਾ ਕੁਝ ਭਲਾ ਹੋਵੇ, ਇਹਨਾਂ ਦੇ ਚੁੰਗਲ ਤੋਂ ਬਚ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।